ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਪ੍ਰਿੰਟ ਸੂਟਾਂ ਦੀ ਵੀਡੀਓ। ਬਹੁਤ ਸੋਹਣੀ ਸੁਪੀਰੀਅਰ ਕਾਟਨ ਆ, ਬਹੁਤ ਸੋਹਣੀ ਕਲੈਕਸ਼ਨ ਆ। ਪ੍ਰਾਈਸ ਮਾਰਕੀਟ ਦੇ ਵਿੱਚ ਇਹਨਾਂ ਦਾ 1500, 2000, ਕੋਈ 1800 ਇਦਾਂ ਇਹ ਸੇਲ ਹੋ ਰਹੇ ਆ। ਐਸਕੇ ਦਾ ਬ੍ਰਾਂਡ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ, ਮੇਰੇ ਖੁਦ ਦੇ ਵੀਅਰ ਕੀਤਾ ਹੋਇਆ ਤੇ ਸਾਈਡ ਤੇ ਮੈਂ ਇਹਦੀ ਪਿਕ ਵੀ ਲਾ ਦੂੰਗੀ। ਬਹੁਤ ਸੋਹਣਾ ਮੈਂ ਲੈਸਿਸ ਦੇ ਨਾਲ ਇਹ ਸਾਰਾ ਡਿਜ਼ਾਈਨ ਕਰਾਇਆ। ਦੇਖੋ, ਇਸ ਤਰ੍ਹਾਂ ਮੈਂ ਬਾਹਾਂ ਵਗੈਰਾ ਇਹਦੀਆਂ ਡਿਜ਼ਾਈਨ ਕਰਵਾਈਆਂ ਨੇ ਸਾਰੀਆਂ ਤੇ ਸਾਰਾ ਸੂਟ ਵੀ ਮੈਂ ਰੈਡੀ ਕਰਵਾਇਆ। ਬਹੁਤ ਸੋਹਣਾ ਸਾਰਾ ਲੈਸਿਸ ਦੇ ਨਾਲ ਮੈਂ ਇਹ ਸਾਰਾ ਡਿਜ਼ਾਈਨ ਕਰਵਾਇਆ। ਨਾਲ ਮੈਂ ਦੁਪੱਟਾ ਰੱਖਿਆ ਵਾ ਲਾਈਨਿੰਗ ਵਾਲਾ, ਜਿਹੜਾ ਲਾਈਨਾਂ ਵਾਲਾ ਦੁਪੱਟਾ ਚੱਲਿਆ ਨਾ ਹੁਣ ਟੈਬੀ ਵਾਂਗੂ, ਜਿਵੇਂ ਲਾਈਨਾਂ ਹੁੰਦੀਆਂ ਨੇ, ਉਦਾਂ ਦਾ ਇਹ ਦੁਪੱਟਾ ਬਹੁਤ ਸੋਹਣਾ। ਇਹਦੀ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਆ ਦੁਪੱਟੇ ਦੀ ਤੇ ਉਹ ਵਾਲਾ ਦੁਪੱਟਾ ਸੇਲ ਹੋ ਗਿਆ ਸੀ। ਫਿਰ ਮੈਂ ਇਹ ਵਾਲਾ ਸੂਟ, ਇਹ ਵਾਲਾ ਦੁਪੱਟਾ ਦੁਬਾਰਾ ਡਾਈ ਕਰਵਾਇਆ। ਇਸ ਤਰ੍ਹਾਂ ਸਾਰਾ ਇਹਦਾ ਦੁਪੱਟਾ ਵਾ, ਬਹੁਤ ਸੋਹਣਾ, ਯਾਨੀ ਕਿ ਇਹ ਪ੍ਰਿੰਟ ਆ, ਬਹੁਤ ਸੋਹਣਾ ਡਿਜ਼ਾਈਨ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆ, ਐਸਕੇ ਬ੍ਰਾਂਡ ਆ। ਕੱਪੜੇ ਨੂੰ ਧੋ ਧੋ ਕੇ ਹੰਭ ਜਾਓਗੇ, ਪਰ ਨਾ ਤਾਂ ਇਹਨਾਂ ਦੇ ਕਲਰਾਂ ਨੂੰ ਕੁਛ ਹੋਣਾ, ਨਾ ਇਹਨਾਂ ਦੀ ਪ੍ਰਿੰਟਿੰਗ ਨੂੰ ਕੁਛ ਹੋਣਾ। ਬਹੁਤ ਸੋਹਣੀਆਂ ਕਲੈਕਸ਼ਨਾਂ, ਪਾਏ ਹੋਏ ਦੀ ਜਿਹੜੀ ਲੁੱਕ ਆਉਂਦੀ ਆ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੀ ਲੁੱਕ ਦੇ ਨਾਲ ਇਹ ਤਿਆਰ ਹੁੰਦੇ ਨੇ। ਬਹੁਤ ਵਧੀਆ ਇੱਕ ਸ਼ਾਈਨ ਜਿਹੀ ਆ ਕੱਪੜੇ ਦੇ ਵਿੱਚ, ਜਿਵੇਂ ਨਾ ਮਸਲੀਨ ਦੇ ਵਿੱਚ ਸ਼ਾਈਨ ਨਹੀਂ ਹੁੰਦੀ, ਇਸ ਤਰ੍ਹਾਂ ਸ਼ਾਈਨ ਆ ਕੱਪੜੇ ਦੇ ਵਿੱਚ। ਐਂ ਲੱਗਦਾ ਜਿਵੇਂ ਆਪਾਂ ਕੋਈ ਸਿਲਕੀ ਪਨ ਜਿਹਾ ਪਾਇਆ ਹੋਵੇ, ਬਟ ਬਿਲਕੁਲ ਕਾਟਨ ਆ। ਪੂਰੀ ਗਰਮੀ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਹੋ, ਇਦਾਂ ਦੀ ਕੋਈ ਪ੍ਰੋਬਲਮ ਨਹੀਂ। ਪੂਰੀ 100% ਕਾਟਨ ਆ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕਲਰ ਸਾਰੇ, ਡਿਜ਼ਾਈਨ ਸਾਰੇ ਮੈਂ ਤੁਹਾਨੂੰ ਸ਼ੋਅ ਕਰ ਦਿੰਨੀ ਆ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜ਼ਰੂਰ ਕਰ ਲਓ ਤੇ ਨਾਲ ਹੀ ਹਨਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਇਹ ਵਾਲਾ ਸੂਟ ਮੈਂ ਤਾਂ ਵੀਅਰ ਕਰਕੇ ਵੀਡੀਓ ਪਾਈ ਆ ਤਾਂ ਕਿ ਤੁਹਾਨੂੰ ਸਾਰੀ ਹਨਾ ਪਤਾ ਲੱਗ ਸਕੇ ਕਿੱਦਾਂ ਆਪਾਂ ਰੈਡੀ ਕਰਵਾ ਸਕਦੇ ਆ। ਲੈਸਿਸ ਦੇ ਨਾਲ ਵੀ ਇਹਨੂੰ ਸਾਰਾ ਡਿਜ਼ਾਈਨ ਕਰਵਾ ਸਕਦੇ ਆ ਤੇ ਜੇ ਤੁਸੀਂ ਨਹੀਂ ਲੈਸਿਸ ਲਗਵਾਉਣੀ ਆ ਤਾਂ ਪਾਈਪਿੰਗਸ ਵਗੈਰਾ ਨਾਲ ਵੀ ਬਹੁਤ ਸੋਹਣੀ, ਲੁੱਕ ਵਾਈਜ਼ ਬਹੁਤ ਸੋਹਣੀ ਆ, ਕਿਉਂਕਿ ਆਪਾਂ ਇਹ ਪ੍ਰਿੰਟ ਸੂਟਾਂ ਦੇ ਕਹਿ ਦਿੰਦੇ ਆ ਵੀ ਪ੍ਰਿੰਟ ਸੂਟ ਇੰਨੇ ਮਹਿੰਗੇ ਆ, ਤੁਹਾਨੂੰ ਪਤਾ ਪ੍ਰਿੰਟ ਸੂਟ ਤਾਂ ਆਪਣੇ ਕੋਲ 500 ਤੋਂ ਸਟਾਰਟ ਹੋ ਜਾਂਦਾ, ਪਰ ਉਹ ਕਾਟਨ ਹੁੰਦੀ ਆ, ਜਿਵੇਂ ਆਮ ਰੈਗੂਲਰ ਆਪਾਂ ਵੀਅਰ ਕਰਦੇ ਆ, ਦੋ ਚਾਰ ਧੋਆਂ ਦੇ ਵਿੱਚ ਹੌਲੀ ਹੌਲੀ ਹਨਾ ਉਹ ਪ੍ਰਿੰਟ ਮੱਧਮ ਪੈਂਦੇ ਜਾਂਦੇ ਆ, ਵਧੀਆ ਨਹੀਂ ਲੱਗਦੇ। ਜਾਂ ਇਹ ਹੁੰਦੇ ਆ ਗ੍ਰੇਸਫੁੱਲ ਜਿਹੇ ਸੂਟ ਜਿਹੜੇ ਸਦਾ ਬਹਾਰ ਕਹਿ ਦਈਏ ਵੀ ਕੁਛ ਵੀ ਨਹੀਂ ਹੁੰਦਾ। ਭੈਣਾਂ ਕਹਿੰਦੇ ਸੁਪੀਰੀਅਰ ਕਾਟਨ ਹੋਵੇ, ਵਧੀਆ ਹੋਵੇ, ਕੁਛ ਨਾ ਹੋਵੇ, ਉਦਾਂ ਦੀ। ਦੇਖੋ ਆਹ ਵਾਲਾ ਸੂਟ ਆ ਜਿਹੜਾ, ਇਹ ਮੇਰੇ ਕੋਲ ਕ੍ਰਸ਼ ਕਾਟਨ ਦੇ ਵਿੱਚ ਆ। ਇਹ ਵਾਲਾ ਸੂਟ ਕ੍ਰਸ਼ ਕਾਟਨ ਦੇ ਵਿੱਚ ਆ। ਇਹਦੀ ਪ੍ਰਿੰਟਿੰਗ ਹੈ, ਸਿੰਗਲ ਹੀ ਪੀਸ ਸਾਡੇ ਕੋਲ ਅਵੇਲੇਬਲ ਹੈ। ਇਹਦੇ ਵਿੱਚ ਹੁਣ ਕੋਈ ਕਲਰ ਨਹੀਂ ਹੈਗਾ, ਕੋਈ ਵੀ ਡਿਜ਼ਾਈਨ ਨਹੀਂ ਹੈਗਾ, ਸਿਰਫ ਇਹ ਸਿੰਗਲ ਪੀਸ ਆ, ਐਸਕੇ ਬ੍ਰਾਂਡ ਦਾ ਮਿਲੂਗਾ। ਦੇਖੋ ਇਦਾਂ ਇਹਦੀ ਸ਼ਰਟ ਆ, ਨਾਲ ਇਹਦੇ ਹੈਗੀ ਆ ਜੀ ਬਾਟਮ। ਜੇ ਤੁਸੀਂ ਇਹਦੇ ਨਾਲ ਦਾ ਦੁਪੱਟਾ ਕਿਸੇ ਵੀ ਤਰ੍ਹਾਂ ਦਾ, ਜ਼ਰੂਰੀ ਨਹੀਂ ਵੀ ਇਹੀ ਦੁਪੱਟਾ ਤੁਸੀਂ ਰੈਡੀ ਕਰਵਾਉਣਾ, ਹਾਫ ਪਿਓਰ ਦਾ, ਪਿਓਰ ਦਾ, ਜਿਵੇਂ ਜਿਹੜਾ ਰੀਤ ਨੇ ਸੂਟ ਪਾਇਆ ਹੋਇਆ ਵਾ, ਕਾਟਨ ਦਾ ਸੂਟ ਆ, ਇਹਦੇ ਨਾਲ ਜਿਹੜਾ ਦੁਪੱਟਾ ਇਹਦਾ ਅਸੀਂ ਡਾਈ ਕੀਤਾ, ਇਹ ਪਿਓਰ ਦਾ ਦੁਪੱਟਾ, ਜਿਹੜਾ ਨਾਰਮਲ ਪਿਓਰ ਦਾ ਦੁਪੱਟਾ ਹੁੰਦਾ ਵਾ, ਇਹ 300, 350 ਦੇ ਵਿੱਚ ਵਿਦ ਸਿੰਗਲ ਡਾਈ ਦੇ ਨਾਲ ਇਹ ਰੈਡੀ ਹੋ ਜਾਂਦਾ। ਜੇ ਤੁਸੀਂ ਇਦਾਂ ਦਾ ਕਰਵਾਉਣਾ, ਇਦਾਂ ਦਾ ਕਰਵਾ ਸਕਦੇ ਹੋ, ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨਾਂ ਨੇ ਇਹ। ਇਹ ਹੈਗਾ ਸਿੰਗਲ ਹੀ ਪੀਸ, ਇਹਦੇ ਵਿੱਚ ਕੋਈ ਅਦਰ ਕਲਰ ਨਹੀਂ, ਕੋਈ ਅਦਰ ਚਾਰਟ ਨਹੀਂ ਹੈਗਾ। ਹੁਣ ਮੈਂ ਦਿਖਾਉਂਦੀ ਜਿਹੜੇ ਮੇਰੇ ਸੂਟ ਨਾਲ ਦੇ ਡਿਜ਼ਾਈਨ ਨੇ ਤੁਹਾਡੇ ਕੋਲ, ਮੇਰੇ ਕੋਲ ਸੌਰੀ। ਇਹਦੇ ਵਿੱਚ ਹੋਰ ਡਿਜ਼ਾਈਨ ਦੇਖੀ ਕੁਛ ਹੈਗਾ, ਉਹਦੇ ਬਲੂ ਪਿਆ ਰੋਲ। ਆ ਲਓ, ਇਹ ਤਾਂ ਹੈਗਾ ਸੇਮ ਸੂਟ ਜਿਹੜਾ ਮੇਰੇ ਵੀਅਰ ਕੀਤਾ, same colour same suit,
Black ਵੀ ਆ।
ਸੇਮ ਹੀ ਕਲਰ ਆ, ਸੇਮ ਹੀ ਸੂਟ ਆ ਜਿਹੜਾ ਮੈਂ ਖੁਦ ਵੀਅਰ ਕੀਤਾ ਹੋਇਆ। ਇਸ ਤਰ੍ਹਾਂ ਇਹ ਪਰਪਲ ਸ਼ੇਡ ਦੇ ਉੱਪਰ ਆ, ਬਹੁਤ ਸੋਹਣਾ, ਯਾਨੀ ਕਿ ਬਣੇ ਹੋਏ ਦੀ ਲੁੱਕ ਤਾਂ ਮੈਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਪਾਇਆ ਹੋਇਆ ਦੇਖ ਸਕਦੇ ਹੋ, ਬਹੁਤ ਸੋਹਣਾ ਵਾ। ਫੈਬਰਿਕ ਬਹੁਤ ਵਧੀਆ, ਬਹੁਤ ਫਾਈਨ ਫੈਬਰਿਕ ਆ, ਤੁਸੀਂ ਜਦੋਂ ਤੁਹਾਡੇ ਹੱਥ 'ਚ ਆਊਗਾ ਫੀਲ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਬਿਲਕੁਲ ਹੀ ਲਾਈਟ weight, ਪਾਏ ਹੋਏ ਸੂਟ ਦਾ ਪਤਾ ਨਹੀਂ ਚੱਲਦਾ। ਨਾਲੇ ਕਿ ਨਿਊ ਸੂਟ ਆਪਾਂ ਨੂੰ ਪਾਉਣਾ ਬਹੁਤ ਔਖਾ ਹੋ ਜਾਂਦਾ, ਪਰ ਬਿਲਕੁਲ ਵੀ ਪਾਏ ਹੋਏ ਸੂਟ ਦਾ ਪਤਾ ਨਹੀਂ ਲੱਗ ਰਿਹਾ ਹੈਗਾ ਵੀ ਆਪਾਂ ਕੋਈ ਨਿਊ ਸੂਟ ਪਾਇਆ, ਇੰਨਾ ਵਧੀਆ ਫੈਬਰਿਕ ਆ। ਜਿਹੜੀਆਂ ਫੋਰਨ ਦੀਆਂ ਭੈਣਾਂ ਤੁਸੀਂ ਇਹਨਾਂ ਥੱਲੇ ਲਾਈਨਿੰਗ ਲਗਵਾ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਲਾਈਨਿੰਗ ਲਗਵਾ ਕੇ ਵੀ ਰੈਡੀ ਕਰਵਾ ਸਕਦੇ ਹੋ। ਲਾਈਨਿੰਗ ਦੇ ਨਾਲ ਤਾਂ ਹੋਰ ਵੀ ਜ਼ਿਆਦਾ ਸੂਟਾਂ ਦੀ ਗ੍ਰੇਸ ਆਈ, ਕਿਉਂਕਿ ਮੈਂ ਖੁਦ ਜ਼ਿਆਦਾ ਲਾਈਨਿੰਗ ਵਾਲੇ ਸੂਟ ਹੀ ਪਾਉਣਾ ਪਸੰਦ ਕਰਦੀ ਹਾਂ, ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ। ਤੇ ਪਰ ਮੈਂ ਜਿਹੜਾ ਇਹ ਵਾਲਾ ਸਿਉਂਤਾ ਇਹ ਮੈਂ ਬਿਨਾਂ ਲਾਈਨਿੰਗ ਤੋਂ ਹੀ ਬਣਾਇਆ ਵਾ, ਇਹਦੇ ਨੀਚੇ ਕੋਈ ਵੀ ਲਾਈਨਿੰਗ ਨਹੀਂ ਲਗਵਾਈ ਹੈਗੀ। ਇਹਦੇ ਵਿੱਚ ਆ ਹੈਗਾ ਅਗਲਾ ਕਲਰ ਜੀ, ਇਹ ਮੇਰੇ ਨਾਲ ਦਾ ਸੇਮ ਕਲਰ ਆ। ਇਹਦੇ ਵਿੱਚ ਆਪਣੇ ਕੋਲ ਦੋ ਪੀਸ ਹੋਰ ਅਵੇਲੇਬਲ ਹੈਗੇ ਨੇ। ਇਹ ਚਾਰ ਚਾਰ ਸੂਟਾਂ ਦੀ ਕੱਟ ਹੁੰਦੀ ਆ। ਅਗਲਾ ਹੈਗਾ ਬਲੂ ਕਲਰ, ਅਗਲਾ ਹੈਗਾ ਇਹਦੇ ਵਿੱਚ ਬਲੂ ਕਲਰ। ਬਲੂ ਕਲਰ ਮਿਲ ਜੂਗਾ। ਦੇਖੋ ਇਹ ਵੀ ਬਹੁਤ ਸੋਹਣਾ, ਜਿਹੜਾ ਕਲਰ ਤੁਹਾਨੂੰ ਸੋਹਣਾ ਲੱਗਦਾ ਤੁਸੀਂ, ਇਹ ਬਲੂ ਮੋਰ ਪੰਖੀਆ ਜਿਹਾ ਸ਼ੇਡ ਆ। ਬਲੂ ਉਦਾਂ ਨਹੀਂ ਜਿਵੇਂ ਇੱਕ ਨੀਲਾ ਬਲੂ, ਬਲੈਕ ਬਲੂ ਜਿਹਾ ਹੁੰਦਾ, ਉਦਾਂ ਨਹੀਂ ਹੈਗਾ, ਮੋਰ ਪੰਖੀਆ ਸ਼ੇਡ ਆ ਇਹ, ਬਹੁਤ ਸੋਹਣਾ, ਬਹੁਤ ਵਧੀਆ। ਇਹਦੇ ਨਾਲ ਵੀ ਜਿਵੇਂ ਮਰਜ਼ੀ ਤੁਸੀਂ ਦੁਪੱਟਾ ਵਗੈਰਾ ਰੈਡੀ ਕਰਵਾ ਸਕਦੇ ਹੋ। ਨੈਕਸਟ ਇਹਦੇ ਵਿੱਚ ਕਲਰ ਹੈਗਾ ਜੀ ਬਲੈਕ ਕਲਰ। ਤਿੰਨ ਕਲਰ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਆ, ਤਿੰਨੇ ਦੇ ਤਿੰਨੇ ਕਲਰ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ।
ਸਾਰੇ ਸਟੈਂਪਿੰਗ ਮਿਲੂਗੀ, ਟੈਗਿੰਗ ਮਿਲੂਗੀ। ਐਸਕੇ ਦਾ ਬ੍ਰਾਂਡ ਆ, ਸਭ ਤੋਂ ਟੌਪ ਬ੍ਰਾਂਡ ਆ। ਇਹਦੇ ਆਲ ਓਵਰ ਪ੍ਰਿੰਟ, ਕਰੇਪ ਲੈ ਲਓ, ਕ੍ਰਸ਼ ਕਾਟਨ ਲੈ ਲਓ। ਇਹ ਵਾਲੀ ਜਿਹੜੀ ਕਾਟਨ ਆ, ਜਿਹੜੀ ਆਪਾਂ ਇਸ ਟਾਈਮ ਮੈਂ ਤੁਹਾਨੂੰ ਦਿਖਾ ਰਹੀ ਆ, ਇਹ ਦੇਖੋ ਮਲਾਈ ਕਾਟਨ ਲਿਖਿਆ, ਬਿਲਕੁਲ ਹੀ ਸੌਫਟ, ਇੰਨਾ ਸੌਫਟ ਬੇਸ ਆ ਜਾਣੀ ਕਿ ਵੀ ਕਹਿਣ ਦੀ ਲੋੜ ਹੀ ਨਹੀਂ ਹੈਗੀ। ਬਿਲਕੁਲ ਹੀ ਸੱਚੀ ਹੋਈ ਇਹ ਬਟਰ ਮਲਾਈ ਵਰਗਾ ਸਟੱਫ ਆ, ਬਹੁਤ ਹੀ ਵਧੀਆ। ਤੇ ਜਿਹੜਾ ਮਰਜ਼ੀ ਸੂਟ ਤੁਸੀਂ ਇਹਦਾ ਲੈ ਸਕਦੇ ਹੋ। ਐਸਕੇ ਦੇ ਬ੍ਰਾਂਡ ਦੇ ਬਾਰੇ ਕੁਝ ਵੀ ਐਕਸਪਲੇਨ ਕਰਨ ਦੀ ਲੋੜ ਨਹੀਂ। ਜਿਹੜੀਆਂ ਭੈਣਾਂ ਸੁਪੀਰੀਅਰ ਚੀਜ਼ਾਂ ਲਾਈਕ ਕਰਦੀਆਂ ਨੇ, ਸੁਪੀਰੀਅਰ ਬੇਸ ਪਾਉਣਾ ਲਾਈਕ ਕਰਦੀਆਂ ਨੇ, ਵਧੀਆ ਸੂਟ, ਉਹਨਾਂ ਲਈ ਇਹ ਬੇਸ ਬਹੁਤ ਹੀ ਸੋਹਣੇ ਤੇ ਪ੍ਰਾਈਸ ਬਹੁਤ ਜ਼ਿਆਦਾ ਰੀਜ਼ਨੇਬਲ ਆ। ਸਿਰਫ ਆਪਣੇ ਕੋਲ 1250 ਦੇ ਵਿੱਚ ਇਹ ਵਾਲੇ ਸੂਟ ਨੇ। 1250 ਦਾ 5 ਮੀਟਰ ਪ੍ਰੋਪਰ ਕੱਟ ਦੇ ਨਾਲ ਤੁਹਾਡੇ ਘਰ ਤੱਕ ਪਹੁੰਚੂਗਾ। ਜੇ ਤੁਸੀਂ ਦੁਪੱਟਾ ਜਿੱਦਾਂ ਦਾ ਰੈਡੀ ਕਰਵਾਉਣਾ, ਉਦਾਂ ਦੇ ਉਹਦੇ ਐਕਸਟਰਾ ਚਾਰਜਿਸ ਹੋ ਜਾਣਗੇ। ਸਟਿਚਿੰਗ ਕਰਵਾਉਣੀ ਆ ਜਿਹੜੀਆਂ ਵੀ ਭੈਣਾਂ ਨੇ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਆ ਲਓ, ਇਹ ਪਿਓਰ ਇਹ ਮਲਬਰੀ ਕਾਟਨ ਆ, ਇਹ ਵੀ ਬਹੁਤ ਸੋਹਣੀ ਆ, ਬਹੁਤ ਵਧੀਆ ਪ੍ਰਿੰਟ ਆ। ਇਹਦੇ ਵਿੱਚ ਇਹ ਸਿੰਗਲ ਸੂਟ ਆ, ਬਹੁਤ ਸੋਹਣਾ ਪਰਪਲ ਸ਼ੇਡ ਦੇ ਉੱਪਰ ਆ, ਚੈੱਕ ਕਰ ਸਕਦੇ ਹੋ। ਕਿਉਂਕਿ ਪ੍ਰਿੰਟਾਂ ਨੂੰ ਸਭ ਤੋਂ ਵੱਧ ਲਾਈਕ ਕੀਤਾ ਜਾਂਦਾ ਵਾ। ਪ੍ਰਿੰਟ ਵੀਡੀਓ ਮੈਂ ਹਮੇਸ਼ਾ ਦੇਖੀ ਆ, ਇੰਨਾ ਵਧੀਆ, ਯਾਨੀ ਕਿ ਹਰ ਭੈਣ ਪ੍ਰਿੰਟਾਂ ਬਸ ਹੁੰਦਾ ਵੀ ਇੱਕ ਤੋਂ ਇੱਕ ਪ੍ਰਿੰਟ ਲੈ ਕੇ ਆਈਏ ਸੋਹਣੇ ਸੋਹਣੇ, ਤਾਂ ਕਿ ਹਰ ਭੈਣ ਇਹਨਾਂ ਨੂੰ ਲਾਈਕ ਕਰਦੀ ਆ। ਤੇ ਮਤਲਬ ਕਿ ਤੁਸੀਂ ਵੀ ਸੋਹਣੇ ਸੋਹਣੇ ਪ੍ਰਿੰਟ ਪਾਉਣਾ ਪਸੰਦ ਕਰਦੇ ਹੋ, ਤਾਂ ਫਿਰ ਇਹ ਹੁੰਦਾ ਵੀ ਕੱਪੜਾ ਨਾ ਖਰਾਬ ਹੋਵੇ। ਕੱਪੜੇ ਨੂੰ ਕੁਛ ਨਹੀਂ ਹੁੰਦਾ, ਜਿੰਨਾ ਮਰਜ਼ੀ, ਜਿਵੇਂ ਇੰਨਾ ਡਾਰਕ ਕਲਰ ਆ, ਪਰ 1% ਵੀ ਕਲਰ ਦੀ ਜਾਣੀ ਕਿ ਕੋਈ ਵੀ ਸ਼ਿਕਾਇਤ ਨਹੀਂ ਰਹੂਗੀ। ਇੰਨੇ ਵਧੀਆ ਇਹਨਾਂ ਦੇ ਕਲਰ ਹੁੰਦੇ ਆ, ਬਹੁਤ ਸੋਹਣੇ। ਇਹਦੇ ਵਿੱਚ ਦਿਖਾਈ ਪੁੱਤ ਕਲਰ, ਆਹ ਵਾਲੇ ਪ੍ਰਿੰਟ ਜੋ ਉਹਦੇ ਗ੍ਰੀਨ ਕਲਰ 'ਚ। ਇਹਦੇ ਵਿੱਚ ਸੈਕਿੰਡ ਕਲਰ ਮਿਲੂਗਾ ਤੁਹਾਨੂੰ ਗ੍ਰੀਨ ਕਲਰ। ਇਹ ਹੈਗਾ ਬਲੈਕ, ਇੱਕ ਕਲਰ ਹੋਰ ਮਿਲੂਗਾ ਇਹਦੇ ਵਿੱਚ ਤੁਹਾਨੂੰ ਬਲੂ ਕਲਰ। ਆ ਲਓ, ਇਹ ਹੈਗਾ ਜੀ ਬਲੈਕ ਕਲਰ। ਬਹੁਤ ਸੋਹਣੀਆਂ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਨੇ। ਜਿਹੜਾ ਮਰਜ਼ੀ ਪ੍ਰਿੰਟ, ਜਿਹੜਾ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ। ਅਗਲਾ ਕਲਰ ਇਹਦੇ ਵਿੱਚ ਹੈਗਾ ਬਲੂ ਸ਼ੇਡ। ਆ ਲਓ ਜੀ, ਇਹ ਵੀ ਬਹੁਤ ਸੋਹਣਾ, ਬਹੁਤ ਹੀ ਵਧੀਆ, ਬਹੁਤ ਖਿੜ ਖਿੜ ਕੇ ਆਉਣ ਵਾਲੇ ਪ੍ਰਿੰਟ ਨੇ। ਜਿਹੜਾ ਮਰਜ਼ੀ ਤੁਹਾਨੂੰ ਪਸੰਦ ਆ, ਉਹ ਵਾਲਾ ਕਲਰ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਅਗਲੀ ਪ੍ਰਿੰਟਿੰਗ ਹੈਗੀ ਰਸ਼ੀਆ ਦੀ, ਸੇਮ ਪ੍ਰਾਈਸ ਦੇ ਵਿੱਚ ਰਹੂਗੀ। ਰਸ਼ੀਆ ਬ੍ਰਾਂਡ ਆ, ਬਹੁਤ ਸੋਹਣਾ। ਇਹਦੇ ਵਿੱਚ ਵੀ ਤੁਹਾਨੂੰ ਇੱਕ ਬਲੈਕ ਕਲਰ ਮਿਲੂਗਾ। ਇਹ ਵੀ ਪੂਰਾ ਬੈਸਟ, ਬਹੁਤ ਸੋਹਣੀ ਨਿਊ ਟ੍ਰੈਂਡਿੰਗ ਡਿਜ਼ਾਈਨ ਆ।
ਕੱਪੜਾ ਪੂਰਾ ਸਕਿਨ ਫਰੈਂਡਲੀ ਆ, ਕੋਈ ਕੰਪਲੇਨ ਨਹੀਂ ਕੱਪੜੇ ਦੀ, ਕੁਛ ਵੀ ਨਹੀਂ ਹੈਗਾ, ਜਾਣੀ ਕਿ ਬੇਫਿਕਰ ਹੋ ਕੇ ਕੱਪੜੇ ਕੰਨੀਓਂ ਲੈ ਲਓ। 1250 ਰੁਪਇਆ ਪ੍ਰਾਈਸ ਆ, ਜਿੱਥੋਂ ਮਰਜ਼ੀ ਟਰਾਈ ਕਰ ਲਿਓ। 1500, 2000, 1800 ਤੋਂ ਤਾਂ ਘੱਟ ਤਾਂ ਨਹੀਂ ਇਹ ਪ੍ਰਾਈਸ 'ਚ ਇਹ ਮਿਲਣੇ ਹੈਗੇ, ਕਦੇ ਵੀ ਨਹੀਂ ਮਿਲਣੇ ਇਹ ਵਾਲੇ। ਸੇਮ ਬ੍ਰਾਂਡ, ਸੇਮ ਹੀ ਸਾਰਾ ਨੰਬਰ ਹੋਵੇ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣੇ ਪ੍ਰਾਈਸ ਰੇਂਜ ਨੇ। ਇਹਦੇ ਵਿੱਚ ਤਿੰਨ ਕਲਰ ਮਿਲ ਜਾਣਗੇ, ਇੱਕ ਬਲੂ ਸ਼ੇਡ ਮਿਲ ਜੂਗਾ। ਹਾਂ, ਇੱਕ ਹੈਗਾ ਬਲੂ ਸ਼ੇਡ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਵਾ। ਤੇ ਅਗਲਾ ਹੈਗਾ ਜੀ ਗ੍ਰੇ ਸ਼ੇਡ। ਜਿਹੜੀ ਮਰਜ਼ੀ ਏਜ ਦੇ ਵਿੱਚ ਦੇਖੋ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਪਿਆਰਾ ਲਾਈਟ ਜਿਹਾ ਕਲਰ ਆ, ਨਾ ਜ਼ਿਆਦਾ ਲਾਈਟ ਨਾ ਮੀਡੀਅਮ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ। ਲਓ, ਜਦੋਂ ਸੂਟਾਂ ਨੂੰ ਲੈਸਿਸ ਵਗੈਰਾ ਡਿਜ਼ਾਈਨਿੰਗ ਹੋ ਕੇ ਰੈਡੀ ਹੋਣੇ ਆ ਨਾ, ਇਹੀ ਦੁਪੱਟਿਆਂ ਦੇ ਨਾਲ, ਜਿਹੜੇ ਆਪਾਂ ਆਮ ਜਿਵੇਂ ਰਸ਼ੀਆ ਦੇ ਸੂਟ ਹੀ ਮੰਨ ਲਓ, ਰਸ਼ੀਆ ਸੂਟ ਵਿਦ ਦੁਪੱਟਾ, ਸਾਰੀਆਂ ਰੇਂਜਾਂ 18, 1850, 1500 ਆਏਂ ਜਾਂਦੀਆਂ ਨੇ। ਜਾਣੀ ਕਿ ਜੇ ਆਪਾਂ ਦੁਪੱਟਾ ਇਹਨਾਂ ਦੇ ਨਾਲ ਵਧੀਆ ਲਾਉਂਦੇ ਆ ਤਾਂ ਇਹਨਾਂ ਨੂੰ ਦੁਪੱਟਾ ਉਦੋਂ ਵੀ ਦੁੱਗਣੀ ਗ੍ਰੇਸ ਆ ਜਾਣੀ ਆ, ਜਦੋਂ ਆਪਾਂ ਆਪਣੀ ਪਸੰਦ ਦੇ ਦੁਪੱਟੇ ਇਸ ਤਰ੍ਹਾਂ ਤਿਆਰ ਕਰਵਾਉਣੇ ਆ। ਤਿੰਨ ਕਲਰ ਨੇ, ਜਿਹੜਾ ਮਰਜ਼ੀ ਕਲਰ ਇਹਨਾਂ ਚੋਂ ਲੈ ਸਕਦੇ ਹੋ। ਬਹੁਤ ਸੋਹਣੇ ਤਿੰਨੇ ਹੀ ਕਲਰ ਤੇ ਪ੍ਰਿੰਟ ਬਹੁਤ ਸੋਹਣੇ ਆ, ਵਾਓ ਵਾਲੇ ਪ੍ਰਿੰਟ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਇੱਕ ਰਸ਼ੀਆ ਦੇ ਵਿੱਚ ਹੋਰ ਪ੍ਰਿੰਟ ਹੈਗਾ, ਨਹੀਂ ਆ ਰਿਹਾ। ਇਹ ਵਾਲਾ ਵੀ ਪ੍ਰਿੰਟ ਬਹੁਤ ਸੋਹਣਾ ਜੀ, ਇਹ ਵੀ ਰਸ਼ੀਆ ਦਾ ਪ੍ਰਿੰਟ ਆ, ਇਹ ਵੀ ਸਿੰਗਲ ਪੀਸ ਅਵੇਲੇਬਲ ਆ। ਇਹਦੇ ਵਿੱਚ ਆਪਣੇ ਕੋਲ ਇੱਕ ਕਲਰ ਹੈਗਾ ਵਾ, ਉਹ ਪਿੰਕ ਵਾਲਾ ਕਲਰ ਦੇ। ਇਹਦੇ ਵਿੱਚ ਇੱਕ ਕਲਰ ਆਪਾਂ ਨੂੰ ਹੋਰ ਮਿਲ ਜੂਗਾ, ਪਿੰਕ ਸ਼ੇਡ। ਆਈਂ ਫੜਾ ਦਿਓ, ਆ ਲਓ ਜੀ। ਦੋਨੇ ਕਲਰ ਇਹਦੇ ਵੀ ਬਹੁਤ ਸੋਹਣੇ ਆ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਇੱਕ ਤਾਂ ਹੈਗਾ ਜੀ ਪਿੰਕ ਸ਼ੇਡ, ਇਹਦੇ ਵਿੱਚ ਸਿੰਗਲ ਸੂਟ ਮਿਲ ਜੂ, ਇਹਦੇ ਵਿੱਚ ਹਜੇ ਦੋ ਸੂਟਾਂ ਦੀ ਕੱਟ ਹੈਗੀ ਆ। ਆ ਲਓ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇੱਕ ਮੈਂ ਤੁਹਾਨੂੰ ਕ੍ਰਸ਼ ਕਾਟਨ ਦੀ ਦਿਖਾ ਦਿੰਨੀ ਆ, ਦੋ ਹੀ ਪੀਸ ਰਹਿ ਗਏ ਇਹ ਆਪਣੇ ਕੋਲੇ। ਇਹਨਾਂ ਦੀ ਵੀ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ, ਨਾ ਹੀ ਮੌਕਾ ਮਿਲਿਆ। ਆ ਲਓ, ਕ੍ਰਸ਼ ਆਈ ਆ, ਬਿਲਕੁਲ ਚਨੂਨ ਵਾਂਗੂ ਫੈਬਰਿਕ ਆ, ਬਿਲਕੁਲ ਹੀ ਚਨੂਨ ਦਾ ਬੇਸ ਆ, ਚੈੱਕ ਕਰ ਸਕਦੇ ਹੋ। ਇਹ ਹੈਗੀ ਸ਼ਰਟ, ਡਿਜ਼ਾਈਨਿੰਗ ਦੇਖ ਲਓ ਕਿੰਨੀ ਸੋਹਣੀ ਆ ਸ਼ਰਟ ਦੀ, ਬਹੁਤ ਸੋਹਣਾ ਡਿਜ਼ਾਈਨ ਹੈ ਸ਼ਰਟ ਦਾ। ਨਾਲ ਇਹਨਾਂ ਦੇ ਹੈਗੀਆਂ ਪਲੇਨ ਬਾਟਮ, ਪਲੇਨ ਬਾਟਮ ਆ ਨਾਲ ਲੱਗੀ ਹੋਈ ਤੇ ਨਾਲ ਕ੍ਰਸ਼ ਕਾਟਨ ਦੀ ਹੈਗੀ ਆ ਜੀ ਸ਼ਰਟ। ਸੇਮ ਪ੍ਰਾਈਸ ਦੇ ਉੱਪਰ ਆ, ਬਲੈਕ ਤੇ ਬਲੂ ਕਲਰ ਆ ਇਹਦੇ ਵਿੱਚ, ਜਿਹੜਾ ਮਰਜ਼ੀ ਕਲਰ ਲੈ ਲਓ। ਇਹ ਸਿੰਗਲ ਸਿੰਗਲ ਸੂਟ ਹੀ ਆਪਣੇ ਕੋਲ ਰਹਿ ਗਿਆ ਵਾ, ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਪਹਿਲਾਂ ਵੀ ਇਹਦਾ ਕਲਰ ਬਲੈਕ ਦਾ ਆਪਣੇ ਕੋਲ ਥਾਨ ਆਇਆ ਸੀ, ਉਹ ਸਾਰੇ ਦਾ ਸਾਰਾ ਹੀ ਬਹੁਤ ਡਿਮਾਂਡ ਤੇ ਰਿਹਾ ਸੀ। ਹੁਣ ਵੀ ਇਹ ਸਿੰਗਲ ਸਿੰਗਲ ਪੀਸ ਹੀ ਆ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਲੈ ਸਕਦੇ ਹੋ। ਸੇਮ ਪ੍ਰਾਈਸ ਆ, 1250 ਦੇ ਵਿੱਚ ਹੀ ਇਹ ਵਾਲਾ ਸੂਟ ਵੀ ਤੁਹਾਨੂੰ ਮਿਲੂਗਾ, ਨਾਲ ਸੇਮ ਬਲੂ ਕਲਰ ਦੀ ਬਾਟਮ ਆ, ਬਹੁਤ ਸੋਹਣੀ ਪ੍ਰਿੰਟਿੰਗ ਆ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਸਾਰੀ ਵੀਡੀਓ ਮਤਲਬ ਕਿ ਪ੍ਰਿੰਟਾਂ ਦੇ ਉੱਪਰ ਅੱਜ ਆਪਾਂ ਲੈ ਕੇ ਆਏ ਆ ਸਪੈਸ਼ਲੀ ਤਾਂ ਕਰਕੇ, ਤਾਂ ਕਿ ਭੈਣਾਂ ਨੂੰ ਸੋਹਣੇ ਸੋਹਣੇ ਪ੍ਰਿੰਟ ਦੇ ਸਕੀਏ। ਤੇ ਪਾਏ ਹੋਏ ਨੂੰ ਵੀ ਤਾਂ ਹੀ ਮੈਂ ਸਾਹਮਣੇ ਲੈ ਕੇ ਆਈ ਆ ਵੀ ਕਿੱਦਾਂ ਇਹਦੀ ਲੁੱਕ, ਕਿੱਦਾਂ ਆਪਾਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਤੇ ਚਲੋ ਜੀ, ਪਲੀਜ਼ ਪੇਮੈਂਟ the method online ਹੀ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਤੇ ਜਾਂ ਤਾਂ ਫਿਰ ਤੁਸੀਂ ਕਹਿ ਦਿਆ ਕਰੋ ਜੀ ਇੰਨਾ ਟਾਈਮ ਰੁਕ ਜਾਓ, ਹੋਲਡ ਰੱਖ ਲਓ, ਪਰ ਉਹਦੇ 'ਚ ਵੀ ਸਾਨੂੰ ਇਹ ਪ੍ਰੋਬਲਮ ਹੁੰਦੀ ਹੈ, ਕਈ ਵਾਰੀ ਬਾਅਦ ਦੇ ਵਿੱਚ ਤੁਸੀਂ ਕਹਿ ਦਿੰਦੇ ਹੋ ਕਿ ਪੇਮੈਂਟ ਹੋਈ ਨਹੀਂ। ਇਸ ਲਈ ਪੇਮੈਂਟ ਹੋਈ ਤੋਂ ਬਾਅਦ ਹੀ ਬੁਕਿੰਗ ਮੰਨੀ ਜਾਊਗੀ। ਤੇ ਪੇਮੈਂਟ ਦਾ ਮੈਥਡ ਆਪਣਾ ਆਨਲਾਈਨ ਹੀ ਹੈ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਮੈਂ ਤੁਹਾਨੂੰ ਦੱਸ ਹੀ ਚੁੱਕੀ ਹਾਂ, ਆਹ ਹਫਤੇ ਪੂਰਾ ਆਪਣਾ ਲੈਸਿਸ, ਜਿੰਨੀਆਂ ਵੀ ਲੈਸ ਦੇ ਉੱਪਰ ਵੀਡੀਓ ਆਈਆਂ ਡਿਸਕਾਊਂਟ ਦੇ ਉੱਪਰ, ਲੱਖੜੀ ਸਪੈਸ਼ਲ ਚੱਲ ਰਿਹਾ ਵਾ। ਇਸ ਲਈ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਨੇ, ਕੋਈ ਵੀ ਇਦਾਂ ਦੀ ਕਲੈਕਸ਼ਨ ਨਹੀਂ ਵੀ ਜਿਹੜੀ ਆਪਣੇ ਕੋਲ ਰੁਕੀ ਹੋਵੇ ਜਾਂ ਆਪਾਂ ਜਿਵੇਂ ਕਿ ਆਮ ਕਲੀਅਰ ਸਟਾਕ ਦੇ ਉੱਤੇ ਲੱਗ ਜਾਂਦੀਆਂ ਨੇ, ਪਰ ਆਪਣੇ ਕੋਲ ਸਾਰੀਆਂ ਨਿਊ ਤੇ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਲੈਸ ਦੇ ਉੱਪਰ ਆਈਆਂ ਨੇ। ਡਿਸਕਾਊਂਟ ਵੀ ਦਵਾਂਗੇ, ਲੈਸ ਵੀ ਦਵਾਂਗੇ ਤੇ ਇਹ ਸਾਰਾ ਲੱਖੜੀ ਸਪੈਸ਼ਲ ਚੱਲ ਰਿਹਾ ਵਾ। ਪਲੀਜ਼ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ, ਹਨਾ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।